ਅੱਜ ਮਜੀਠੀਆ ਜੀ ਨੂੰ ਬੇਲ ਮਿਲੀ ਹੈਗੀ ਆ ਔਰ ਪੂਰੇ ਸ਼੍ਰੋਮਣੀ ਅਕਾਲੀ ਦਲ 'ਚ ਬਹੁਤ ਜ਼ਿਆਦਾ ਖੁਸ਼ੀ ਦੀ ਲਹਿਰ ਹੈ ਤੇ ਮੋਗਾ ਦੇ ਵਿੱਚ ਵੀ ਲੱਡੂ ਵੰਡੇ ਜਾ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਸੱਚੇ ਪਾਤਸ਼ਾਹ ਨੇ ਬਹੁਤ ਵੱਡੀ ਅਪਾਰ ਕਿਰਪਾ ਕੱਲ੍ਹ ਜਿਹੜੀ ਸ਼੍ਰੋਮਣੀ ਅਕਾਲੀ ਦਲ ਤੇ ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਸਾਹਿਬ ਤੇ ਕੀਤੀ ਹੈ। ਸਭ ਤੋਂ ਵੱਡੀ ਅਦਾਲਤ ਆ ਹਿੰਦੁਸਤਾਨ ਦੀ, ਜਿਹਨੇ ਪਹਿਲੀ ਤਰੀਕ ਤੇ ਜਿਹੜੀ ਜ਼ਮਾਨਤ ਦਿੱਤੀ ਹੈ ਮਜੀਠੀਆ ਸਾਹਿਬ ਨੂੰ, ਪਰ ਉਹਦੇ ਵਿੱਚ ਅੜਚਨਾਂ ਬਹੁਤ ਅੜਾਈਆਂ ਸਰਕਾਰ ਨੇ। ਇਹੋ ਜਿਹੇ ਸਵਾਲ ਵੀ ਕੀਤੇ ਜਿਹੜੇ ਹਾਸੋਹੀਣੇ ਆ। ਇਹ ਵੀ ਐਪਲੀਕੇਸ਼ਨ ਦੇ ਵਿੱਚ ਲਿਖਿਆ ਕਿ ਮਜੀਠੀਆ ਸਾਹਿਬ ਪੰਜਾਬ ਦੇ ਵਿੱਚ ਨਾ ਰਹਿਣ, ਇਹ ਅਲਾਉ ਕੀਤਾ ਜਾਵੇ ਜ਼ਮਾਨਤ ਹੋਣ ਤੋਂ ਬਾਅਦ। ਇਹ ਵੀ ਕਿਹਾ ਕਿ ਮੁੱਛਾਂ ਨੂੰ ਵੱਟ ਨਾ ਚੜ੍ਹਾਵੇ, ਇਹ ਵੀ ਮਨ੍ਹਾ ਕੀਤਾ ਜਾਵੇ। ਇਹ ਵੀ ਕਿਹਾ ਕਿ ਮੁੱਖ ਮੰਤਰੀ ਦੇ ਖਿਲਾਫ, ਸਰਕਾਰ ਦੇ ਖਿਲਾਫ ਨਾ ਬੋਲੇ। ਪਰ ਮਾਨਯੋਗ ਅਦਾਲਤ ਨੇ, ਸੁਪਰੀਮ ਕੋਰਟ ਦਾ ਧੰਨਵਾਦ ਕਰਨਾ ਚਾਹੁੰਦੇ, ਕੋਈ ਇਹਨਾਂ ਦੀ ਜਿਹੜੀ ਐਪਲੀਕੇਸ਼ਨ ਸੀ ਉਹ ਅਲਾਉ ਨਹੀਂ ਕੀਤੀ ਤੇ ਮਜੀਠੀਆ ਸਾਹਿਬ ਨੂੰ ਬਿਨਾਂ ਸ਼ਰਤ ਰਿਹਾ ਕੀਤਾ। ਫਿਰ ਦੇਖੋ ਕੱਲ੍ਹ ਬੇਲ ਹੋ ਗਈ, ਉਹਦੇ ਵਿੱਚ ਅੜਚਨਾਂ ਵੀ ਪਾਈਆਂ ਗਈਆਂ, ਜਿਹੜੀ ਕਿ ਰਾਤ ਫਿਰ ਕਟਾਈ। ਅੱਜ 2 ਵਜੇ ਰਿਲੀਜ਼ ਕੀਤਾ ਗਿਆ ਮਜੀਠੀਆ ਸਾਹਿਬ ਨੂੰ। ਉਹਨਾਂ ਨੇ ਨਿਕਲਦਿਆਂ ਬਾਹਰ ਇਹ ਕਿਹਾ ਕਿ ਸਭ ਤੋਂ ਪਹਿਲਾਂ ਪ੍ਰਮਾਤਮਾ ਦਾ ਸ਼ੁਕਰਾਨਾ ਕਰਨਾ, ਫਿਰ ਆਪਦੇ ਵਰਕਰਾਂ ਨੂੰ ਮਿਲਣਾ, ਲੋਕਾਂ ਨੂੰ ਮਿਲਣਾ। ਬਹੁਤ ਵੱਡੀ ਜਿੰਨੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਨੇ, ਸਰਦਾਰ ਸੰਜੀਤ ਸਿੰਘ ਸਨੀ ਗਿੱਲ ਸਾਹਿਬ, ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਨਿਹਾਲ ਸਿੰਘ ਜੀ ਭੁੱਲਰ ਸਾਹਿਬ, ਸਾਡੇ ਸ਼ਹਿਰੀ ਜ਼ਿਲ੍ਹਾ ਪ੍ਰਧਾਨ ਸ਼੍ਰੀ ਖਨਮੁਖ ਭਾਰਤੀ ਜੀ, ਛਾਬੜਾ ਜੀ, ਸਾਰੀ ਕਰੀਮ ਜ਼ਿਲ੍ਹੇ ਦੀ ਜਿਹੜੀ ਅੱਜ ਬਹੁਤ ਹੀ ਖੁਸ਼ੀ ਹੈ, ਖੁਸ਼ੀ ਦੀ ਲਹਿਰ ਹੈ ਪੂਰੇ ਜ਼ਿਲ੍ਹੇ ਦੇ ਵਿੱਚ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ। ਸ਼੍ਰੋਮਣੀ ਅਕਾਲੀ ਦਲ ਪਹਿਲਾਂ ਜਿੱਥੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਬਹੁਤ ਹੀ ਕੰਮ ਆ ਜਿਹੜੇ ਸਰਕਾਰ ਦੇ ਹੋਣੇ ਬਣਦੇ ਸੀ, ਪਰ ਉਹ ਸ਼੍ਰੋਮਣੀ ਅਕਾਲੀ ਦਲ ਨੇ ਕੀਤੇ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਹੜ੍ਹਾਂ ਦੇ ਵਿੱਚ ਕੀਤੇ। ਤੇ ਅੱਜ 7 ਮਹੀਨਿਆਂ ਬਾਅਦ ਜਿਹੜੇ ਮਜੀਠੀਆ ਸਾਹਿਬ ਰਿਲੀਜ਼ ਹੋ ਕੇ ਜੇਲ੍ਹ ਚੋਂ, ਨਾਭਾ ਜੇਲ੍ਹ ਚੋਂ ਬਾਹਰ ਆਏ ਨੇ, ਅੱਜ ਉੱਥੇ ਇਕੱਠ ਵੇਖਣ ਵਾਲਾ ਇੱਕ ਹੜ੍ਹ ਆਇਆ ਹੋਇਆ। ਇਸ ਕਰਕੇ ਲੋਕ ਜਿੱਥੇ ਸ਼੍ਰੋਮਣੀ ਅਕਾਲੀ ਦਲ ਨੂੰ ਪਿਆਰ ਕਰਦੇ ਆ, ਉੱਥੇ ਮਜੀਠੀਆ ਸਾਹਿਬ ਨੂੰ ਪਿਆਰ ਕਰਦੇ ਆ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੂੰ ਪਿਆਰ ਕਰਦੇ ਆ। ਇਹ ਚਾਹੁੰਦੇ ਲੋਕ ਕਿ ਕਦੋਂ ਸਮਾਂ ਆਵੇ ਤੇ ਕਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਵੇ। ਮੈਂ ਇੱਕ ਸਰਕਾਰ ਨੂੰ ਤੁਹਾਡੇ ਮਾਧਿਅਮ ਰਾਹੀਂ ਪੁੱਛਣਾ ਚਾਹੁੰਦਾ ਸਾਰਿਆਂ ਵੱਲੋਂ, ਸਾਡੀ ਟੀਮ ਵੱਲੋਂ, ਕਿ ਗੈਂਗਸਟਰਾਂ ਤੇ ਤੁਹਾਡੇ ਤੋਂ ਕਾਬੂ ਨਹੀਂ ਪਾਇਆ ਜਾਂਦਾ, ਕਿ ਗੈਂਗਸਟਰਾਂ ਤੇ ਕਾਰਵਾਈ ਕਰਨ ਦੀ ਬਜਾਏ ਮਜੀਠੀਆ ਸਾਹਿਬ ਤੇ ਕਾਰਵਾਈ ਕੀਤੀ, ਸ਼੍ਰੋਮਣੀ ਅਕਾਲੀ ਦਲ ਦੇ ਹੋਰ ਲੀਡਰ ਸਾਹਿਬਾਨਾਂ ਤੇ ਕਾਰਵਾਈ ਕਰਦੇ ਆ। ਕੀ ਤੁਸੀਂ ਸਾਨੂੰ ਗੈਂਗਸਟਰ ਬਣਾਇਆ? ਜਿਹੜੇ ਅੱਜ ਦਿਨ ਦਿਹਾੜੇ ਗੋਲੀਆਂ ਚੱਲਦੀਆਂ, ਕਤਲੋ ਗਾਰਤ ਹੁੰਦੀ ਹੈ, ਉਹਨਾਂ ਤੇ ਨਹੀਂ ਤੁਹਾਡੇ ਤੋਂ ਕੁਝ ਹੁੰਦਾ। ਇਸ ਕਰਕੇ ਮੈਂ ਫੇਲ ਹੋਈ ਸਰਕਾਰ ਨੂੰ ਕਹਿਣਾ ਚਾਹਣਾ ਕਿ ਤੁਹਾਡੇ 8-10 ਮਹੀਨੇ ਰਹਿ ਗਏ, ਤੁਸੀਂ ਘਬਰਾ ਹੀ ਇੰਨੇ ਹੋ, ਘਬਰਾਹਟ ਦੇ ਵਿੱਚ ਹੀ ਸਾਰੇ ਕੰਮ ਕਰੀ ਜਾਂਦੇ ਹੋ। ਕਿਤੇ ਕਹਿੰਦੇ ਮਜੀਠੀਆ ਸਾਹਿਬ ਪੰਜਾਬ ਨਹੀਂ ਆਉਣਾ ਚਾਹੀਦਾ, ਕਿਤੇ ਕਹਿੰਦੇ ਮੁੱਛਾਂ ਨੂੰ ਵੱਟ ਨਹੀਂ ਚੜਾਉਣਾ ਚਾਹੀਦਾ, ਕਿਤੇ ਕਹਿੰਦੇ ਸਰਕਾਰ ਦੇ ਖਿਲਾਫ ਨਹੀਂ ਬੋਲਣਾ ਚਾਹੀਦਾ। ਕਿੱਡੀਆਂ ਹਾਸੋਹੀਣੀਆਂ ਗੱਲਾਂ, ਅੱਜ ਤੱਕ ਸੁਣਿਆ ਹੀ ਨਹੀਂ ਸੀ ਕਦੇ ਇਹ ਗੱਲਾਂ ਕਿ ਸਰਕਾਰਾਂ ਵੀ ਇਹ ਗੱਲਾਂ ਕਰਦੀਆਂ, ਮੁੱਖ ਮੰਤਰੀ ਇਹ ਗੱਲਾਂ ਕਰਦੇ ਆ। ਇਹਨਾਂ ਦੀ ਟੀਮ ਆ ਜਿਹੜੀ ਵਕੀਲਾਂ ਦੀ, ਉਹ ਸੁਪਰੀਮ ਕੋਰਟ ਦੇ ਵਿੱਚ ਇਹ ਦਲੀਲਾਂ ਦਿੰਦੀ ਹੈ। ਮੈਂ ਸਮਝਦਾ ਕਿ ਧੰਨਵਾਦ ਕਰਨਾ ਚਾਹੁੰਦੇ ਆ ਮਾਨਯੋਗ ਸੁਪਰੀਮ ਕੋਰਟ ਦਾ, ਜਿਨ੍ਹਾਂ ਨੇ ਬਹੁਤ ਵੱਡੀ ਰਾਹਤ ਆ ਜਿਹੜੀ ਮਜੀਠੀਆ ਸਾਹਿਬ ਨੂੰ ਦਿੱਤੀ। ਤੇ ਮਜੀਠੀਆ ਸਾਹਿਬ ਜਿੱਥੇ ਆਪਣੇ ਸ਼੍ਰੋਮਣੀ ਅਕਾਲੀ ਦਲ ਦੇ ਪਰਿਵਾਰ ਦੇ ਵਿੱਚ ਆਏ, ਉੱਥੇ ਆਪਣੇ ਬੱਚਿਆਂ ਨੂੰ ਵੀ ਅੱਜ ਉਹਨਾਂ ਨੇ ਮਿਲਣਾ, ਕਿ ਮੈਂ ਸਮਝਦਾ ਕਿ ਰੱਜ ਕੇ ਖੁਸ਼ੀ ਆ ਸਾਰਿਆਂ ਨੂੰ। ਤੇ ਮੈਂ ਤੁਹਾਡਾ ਵੀ ਧੰਨਵਾਦ ਕਰਦਾ, ਪ੍ਰੈਸ ਦਾ ਵੀ ਧੰਨਵਾਦ ਕਰਦਾ ਕਿ ਸਮੇਂ-ਸਮੇਂ ਤੇ ਤੁਸੀਂ ਵੀ ਹਰ ਗੱਲ ਨੂੰ ਲੋਕਾਂ ਦੇ ਸਾਹਮਣੇ ਪੱਖ ਰੱਖਦੇ ਹੋ, ਕਿਉਂਕਿ ਚੌਥਾ ਥੰਮ੍ਹ ਹੁੰਦਾ ਪ੍ਰੈਸ। ਪ੍ਰੈਸ ਨੂੰ ਵੀ ਦੱਬਣ ਦੀ ਬੜੀ ਕੋਸ਼ਿਸ਼ ਕੀਤੀ ਇਹਨਾਂ ਨੇ, ਪਰ ਪ੍ਰੈਸ ਕਦੇ ਦਬੀ ਨਹੀਂ, ਨਾ ਦਬੇ। ਇੰਦਰਾ ਗਾਂਧੀ ਤੋਂ ਸਬਕ ਸਿੱਖ ਲੈਣਾ ਚਾਹੀਦਾ ਇਹਨਾਂ ਨੂੰ। ਉਹਨਾਂ ਨੇ ਐਮਰਜੈਂਸੀ ਲਾਈ ਸੀ, ਐਮਰਜੈਂਸੀ ਦੇ ਵਿੱਚ ਪ੍ਰੈਸ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਸੀ। ਉਦੋਂ ਵੀ ਸ਼੍ਰੋਮਣੀ ਅਕਾਲੀ ਦਲ ਨੇ 62,000 ਦੀ ਗ੍ਰਿਫਤਾਰੀ ਦਿੱਤੀ ਸੀ, 62,000, ਤੇ ਸਿਰਫ ਪੂਰੇ ਹਿੰਦੁਸਤਾਨ ਚੋਂ 5000 ਦੀ ਗ੍ਰਿਫਤਾਰੀ ਸੀ, 67,000 ਦੀ ਕੁੱਲ ਗ੍ਰਿਫਤਾਰੀ ਹੋਈ ਸੀ। ਇਸ ਕਰਕੇ ਨਾ ਸ਼੍ਰੋਮਣੀ ਅਕਾਲੀ ਦਲ ਦਬਣ ਵਾਲਾ ਤੇ ਨਾ ਪ੍ਰੈਸਾਂ ਹੀ ਦਬਦੀਆਂ ਹੁੰਦੀਆਂ। ਇਹ ਬੜਾ ਵੱਡਾ ਭੁਲੇਖਾ ਇਹਨਾਂ ਨੂੰ ਕਿ ਪਰਚੇ ਪਰਚੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਜਨਮ ਹੀ ਪਰਚੇ 'ਚ ਹੋਇਆ ਤੇ ਜਨਮ ਹੀ ਸ਼ਹੀਦੀਆਂ ਤੋਂ ਹੋਇਆ। ਕਦੇ ਵੀ ਸ਼੍ਰੋਮਣੀ ਅਕਾਲੀ ਦਲ ਡਰਦਾ ਨਹੀਂ। 7 ਮਹੀਨੇ ਮਜੀਠੀਆ ਸਾਹਿਬ ਨੂੰ ਅੰਦਰ ਰੱਖ ਕੇ ਆਵਾਜ਼ ਦਬਾਉਣ ਦੀ ਕੋਸ਼ਿਸ਼ ਕੀਤੀ, ਪਰ ਅੱਜ ਫਿਰ ਬਾਹਰ ਨਿਕਲਦਿਆਂ ਸਾਰ ਜੱਟ ਨੇ ਬੜ੍ਹਕ ਮਾਰੀ। ਪਹਿਲਾਂ ਪ੍ਰਮਾਤਮਾ ਦਾ ਸ਼ੁਕਰਾਨਾ ਕੀਤਾ, ਫਿਰ ਕਿਹਾ ਜੋ ਵੀ ਪੰਜਾਬ ਦੀ ਖਾਤਰ ਮੈਨੂੰ ਕਰਨਾ ਪਵੇ ਉਹ ਮੈਂ ਕਰੂੰਗਾ, ਬੇਸ਼ੱਕ ਮੇਰੇ ਗੋਲੀ ਵੱਜੇ। ਤੁਸੀਂ ਬਿਆਨ ਸੁਣਿਆ ਹੋਊਗਾ, ਇਹ ਤੋਂ ਵੱਡੀ ਗੱਲ ਨਹੀਂ ਹੋ ਸਕਦੀ। ਜਿਹੜਾ ਆਪਣੀ ਜਾਨ ਵੀ ਆਦਮੀ ਦਾਅ ਤੇ ਲਾ ਸਕਦਾ ਹੈ। ਪਹਿਲਾਂ ਇਹਨਾਂ ਦਾ ਫੇਲ ਹੋਇਆ ਕੇਸ ਡਰੱਗ ਵਾਲਾ। ਹੁਣ ਮੈਂ ਪ੍ਰੈਸ ਦੇ ਮਾਧਿਅਮ ਨਾਲ ਹੀ ਦੱਸਣਾ ਚਾਹੁੰਦਾ ਕਿ ਜਿਹੜਾ ਇਹ ਕੇਸ ਹੈ, ਇਹਦੇ ਵਿੱਚ ਹੀ ਕੁਝ ਨਹੀਂ। ਇਹ ਤਾਂ ਸਿਰਫ ਤਰੀਕ ਤੇ ਤਰੀਕ ਲੈਂਦੇ ਰਹੇ ਕਿ ਸਾਨੂੰ ਹੋਰ ਕੁਝ ਤੁਹਾਨੂੰ ਅਸੀਂ ਪੇਸ਼ ਕਰਾਂਗੇ। ਅਦਾਲਤਾਂ ਨੂੰ ਵੀ ਮੈਂ ਸਮਝਦਾ ਕਿ ਗੁੰਮਰਾਹ ਕਰਦੇ ਰਹੇ। ਇਸ ਕਰਕੇ ਅੱਜ ਬਹੁਤ ਵੱਡੀ ਖੁਸ਼ੀ ਹੈ ਤੇ ਬਹੁਤ ਹੀ ਸਾਰੇ ਵਰਕਰਾਂ ਦੇ ਵਿੱਚ, ਖੁਸ਼ੀ ਦੀ ਲਹਿਰ ਦੌੜੀ ਹੈ ਪੂਰੇ ਪੰਜਾਬ 'ਚ, ਮੋਗੇ ਜ਼ਿਲ੍ਹੇ ਦੇ ਵਿੱਚ, ਕਿਉਂਕਿ ਮੈਨੂੰ ਲੱਗਦਾ ਕਿ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਹਰ ਇੱਕ ਵਿਅਕਤੀ ਨੂੰ ਟੈਲੀਫੋਨ ਆਏ ਵਧਾਈ ਦੇ, ਤੇ ਅਦਾਲਤ ਦਾ ਧੰਨਵਾਦ ਕੀਤਾ ਤੇ ਪ੍ਰਮਾਤਮਾ ਦਾ ਸਾਰਿਆਂ ਨੇ ਧੰਨਵਾਦ ਕੀਤਾ।
ਮਜੀਠੀਆ ਸਾਹਿਬ ਨੇ ਅੱਜ ਜਿਹੜਾ ਇੱਕ ਬਿਆਨ ਦਿੱਤਾ ਹੈ, ਉਹਨਾਂ ਨੇ ਧੰਨਵਾਦ ਕੀਤਾ ਹੈ ਬੀਜੇਪੀ ਦੇ ਵੀ ਕਈ ਲੀਡਰਾਂ ਦਾ ਔਰ ਕਾਂਗਰਸ ਦੇ ਵੀ ਕਈ ਲੀਡਰਾਂ ਦਾ।
ਜਿਹੜਾ ਵੀ ਹੱਥ ਨਾਅਰਾ ਮਾਰਦਾ ਉਹਦਾ ਹਮੇਸ਼ਾ ਹੀ ਧੰਨਵਾਦ ਹੁੰਦਾ। ਮਲੇਰਕੋਟਲੇ ਦੇ ਨਵਾਬ ਨੇ ਹੱਕ ਦਾ ਨਾਅਰਾ ਮਾਰਿਆ ਸੀ ਸਾਹਿਬਜ਼ਾਦਿਆਂ ਦੀ ਖਾਤਰ ਤੇ ਗੁਰੂ ਸਾਹਿਬ ਨੇ ਵੀ ਧੰਨਵਾਦ ਕੀਤਾ ਸੀ। ਇਹ ਧੰਨਵਾਦ ਕਰਨਾ ਫਰਜ਼ ਬਣਦਾ ਇਨਸਾਨ ਦਾ ਕਿ ਜਿਹੜਾ ਵੀ ਔਖੇ ਸਮੇਂ ਦੇ ਵਿੱਚ ਸਹੀ ਗੱਲ ਕਹਿੰਦਾ। ਆ ਬੀਬੀ ਭੱਠਲ ਬੋਲੀ ਆ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ ਖਾਤਰ, ਤੇ ਅਸੀਂ ਵੀ ਧੰਨਵਾਦ ਕਰਨੇ ਕਿ ਸੱਚੀ ਗੱਲ ਬੋਲਣੀ ਚਾਹੀਦੀ ਹੈ। ਜੇ ਕੋਈ ਆਪੋਜੀਸ਼ਨ ਦਾ ਲੀਡਰ ਚੰਗਾ ਕੰਮ ਕਰੂਗਾ, ਅਸੀਂ ਵੀ ਧੰਨਵਾਦ ਕਰਾਂਗੇ।